ਅੰਦਰ ਮੈਂ ਬੋਲ ਨਹੀਂ ਸਕਦਾ ਗੱਡੀ ਆਦੀ ਇਹਦੀ ਇਹਦੀ ਗੱਡੀ ਦੀ ਮੁਰਸੀ ਹੱਥ ਪਤਾ ਕਿ ਅੰਦਰ ਆ ਜਾ ਚੱਲੀਏ ਕਬੀ ਦੀ ਚੱਲਦੀ ਆਇਆ ਮੀਤਾ ਸੋਨੇ ਨੂੰ ਵੀ ਅੱਗ ਲੱਗੀ ਕੋਲ ਦਿਨ ਅਰੇ ਇਸ ਵਾਰ ਕੋਲ ਰਹੇ ਕਿ ਤੁਹਾਨੂੰ ਬਾਤ ਹੋ ਆਖ ਤੇ ਆਖ ਤਰਫ ਦੇਗਾ ਮੈਂ ਐਸੇ सुरेंद्र ਸਿੰਘ ਬਾਲਸੀਪਾ ਪ੍ਰਾਨਸ ਨਿਮੇ ਕੋਲ ਫੋਨ ਹੀ ਹੋਈ ਹੈ ਕੀ ਧੰਨਵਾਦ ਹੈ ਕਿੰਨੇ ਵੀ ਚੋ ਇਹ ਜਿਹੜਾ ਮਕਾਨ ਮਾਰਗ ਨੇ ਟਿੰਕੂ ਪੁੱਤਰ ਸੂਨ ਲਾਲ ਇਹ ਯਾਤਰਾ ਤੇ ਹੋਈ ਸਾਮ ਘਾਟੂ ਇਹ ਪਿੱਛੋਂ ਘਰੇ ਦਾ ਖਲ ਸੁਨਾ ਸੀ ਜ਼ਿੰਦਾ ਵਗੈਰਾ ਲੱਗਿਆ ਸੀ ਘਰ ਘਰ ਦੇ ਵਿੱਚ ਜਿਹੜਾ ਸਮਾਨ ਉਹਨਾਂ ਦਾ ਸਮਾਨ ਦਾ 15 ਤੋਂ 20 ਟੋਲੇ ਸੋਨਾ ਰੰਦੇ 50000 ਰੁਪਏ ਲੱਗਦੀ ਜਿਹਦੇ ਸਬੰਧੀ ਉਹਨਾਂ ਦਾ ਅਸੀਂ ਸਟੇਟਮੈਂਟ ਲਿਖ ਕੇ ਕਾਰਵਾਈ ਅਮਤ ਲਿਆਵਾਂਗੇ ساری ਤਕਰੀਰ ਜਾਰੀ ਹੈ ਉਹਦਾ ਸੀਸੀਟੀਵੀ ਫੁਟੇਜ ਉਹ ਦੇਖਦੇ ਆ ਕੈਮਰਾ ਗੂਪਰੇ ਚੈੱਕ ਕਰਕੇ ਪੱਲੇ ਦੀ ਜਲਦੀ ਸਨাক্ত ਕਰਕੇ ਜਲਦੀ ਰੌਡ ਅਪ ਕੀਤਾ ਜਾਵੇ ਪਰ ਸਾਡੀ ਆਮ ਜਨਤਾ ਤੇ ਨੂੰ ਠੀਕਾ ਹਥਿਆਰਾਂ ਦੇ ਤੇ ਦਿਨ ਨੇ ਜੇ ਕੋਈ ਯਾਤਰਾ ਤੇ ਜਾਂਦਾ ਉਹ ਆਪਣੇ ਘਰ ਦੀ ਸੰਭਾਲ ਦੇ ਜ਼ਿੰਮੇਵਾਰੀ ਸਮਾ ਕੇ ਦੇਵੇ ਹਾਲਾਤ ਨਹੀਂ ਹੈ ਵਗੀਆਂ ਇਹ ਕਰਕੇ ਥੋੜਾ ਜਿਹਾ ਦੁਨੀਆ ਨੂੰ ਉਹਨਾਂ ਦੀ ਵੀ ਗਲਤੀ ਆ ਕਾਫੀ ਮਿਸਟੇਕ ਕਰ ਗਈ ਇਸ ਚੀਜ਼ ਤੇ ਘਰ ਦੇ ਵਿੱਚ ਸਮਾਨ ਪਿਆ ਸੀ ਅਸਲ ਉਹਨਾਂ ਨੂੰ ਵੀ ਦੇਣਾ ਚਾਹੀਦਾ ਸੀ ਕਿਸੇ ਨੂੰ ਰਿਸਪੋਨਸੀਬਲ ਉਹਨਾਂ ਅੱਗੇ ਪਰ ਫਿਰ ਵੀ ਅਸੀਂ ਇਹਦੀ ਜਿਹੜੀ ਇਸ ਚੋਰੀ ਨੂੰ ਜਲਦੀ ਟਰੇਸ ਕਰਕੇ ਦੋਸ਼ੀ ਨੂੰ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਰਿਹਾਲਸ ਤੱਕਾਂਗੇ। ਕਿਥੇ ਵਾਪਰੀ ਬੁੜੀ ਕਿੱਥੇ ਵਾਪਰੀ ਹੈ? ਅਸੀਂ ਸਾਰਾ ਮੇਰਾ ਬ੍ਰਦਰ ਮੇਰਾ ਨਾਮ ਹੈਗਾ ਰੋਹਿਤ ਹੈ ਜੀ। ਅਸੀਂ ਬਾਹਰ ਗਏ ਹੋਏ ਸੀ ਮੇਰਾ ਬ੍ਰਦਰ ਖਾਟੂ ਸ਼ਾਮ ਗਿਆ ਹੋਇਆ ਸੀ ਮੈਂ ਨਾਨਾ ਦੇ ਵੀ ਗਿਆ ਹੋਇਆ ਸੀ। ਜਦੋਂ ਅਸੀਂ ਵਾਪਸ ਆਏ ਸਾਡੇ ਘਰ ਦਾ ਸ਼ੀਸ਼ਾ ਬਾਲਾ ਟੁੱਟਿਆ ਹੋਇਆ ਸੀ। ਸਾਡੇ ਅੰਦਰ ਸਿੱਧੀ ਰਮਾੜੀ ਦੇ ਹੱਤ ਤੋੜ ਕੇ ਸਾਰੇ 골ਡ ਵਗੈਰਾ ਪੈਸੇ ਵਗੈਰਾ ਸਾਰਾ ਲੱਕ ਦੀ ਲੈ ਚੁੱਕੇ ਨੇ। ਕਿੰਨਾ 골ਡ ਸੀ? 골ਡ ਹੈਗਾ ਸੀ 25 ਤੋਲੇ ਹੈਗਾ ਸੀ। ਕੈਸ਼ ਕੈਸ਼ ਵੀ ਹੈਗਾ ਸੀ 25 30 40000 ਰੁਪਇਆ ਕਿੰਨੇ ਵਜੇ ਦੀ ਘਟਨਾ ਪਤਾ ਲੱਗਿਆ ਤੁਹਾਨੂੰ ਸਾਨੂੰ ਆਇਆ ਸੀ ਅਸੀਂ ਸ਼ਨੀਵਾਰ ਨੂੰ ਚਲੇ ਗਏ ਸੀ ਤੇ ਅਸੀਂ ਰਾਤ ਨੂੰ ਆਏ ਆ ਮੈਂ 10 11 ਵਜੇ ਆਇਆ ਇਹ ਵੀ 11:00 ਵਜੇ ਆਇਆ ਮੈਨੂੰ ਸਾਨੂੰ ਆ ਕੇ ਪਤਾ ਲੱਗਿਆ ਰਾਤ ਨੂੰ ਆ ਕੇ ਕਿੰਨੇ ਵਜੇ ਰਾਤ ਨੂੰ ਆ ਕੇ ਸਾਨੂੰ 11:00 ਵਜੇ ਪਤਾ ਲੱਗਿਆ ਸਾਡੇ ਘਰ ਦਾ ਪੁਲਿਸ ਪਹੁੰਚੇ ਦੇ ਪੁਲਿਸ ਸਵੇਰੇ ਆ ਕੇ ਪਹੁੰਚੇ ਆ ਅੱਛਾ ਪਹਿਲਾਂ ਪਹੁੰਚ ਨਹੀਂ ਸ਼ਾਸਨ ਕੀ ਮੰਗ ਚਾਹਦੇ ਹੋ ਅਸੀਂ ਨੂੰ ਮੰਗੇ ਇਹੀ ਕਰਦੇ ਆ ਕਿ ਸਾਡਾ ਸਮਾਨ ਸਾਨੂੰ ਵਾਪਸ ਕੀਤਾ ਜਾਵੇ ਮਿਹਨਤ ਨਾਲ ਕੀਤਾ ਹੋਇਆ ਸਾਰੀ ਉਮਰ ਦੀ ਕਮਾਈ ਹੈ ਸਾਡੀ ਸਾਨੂੰ ਸਾਣਾ ਹਿਸਾਬ ਮਿਲਣਾ ਚਾਹੀਦਾ। ਅੱਕੀ ਗੱਲਬਾਤ ਹੋਈ ਹੈ ਆਪਣੇ। ਅਸੀਂ ਘਾਟੂ ਜੀ ਗਏ ਵੇ ਸੀਗੇ। ਅਸੀਂ ਪਰਸੋ ਸਵੇਰੇ 8:30 ਵਜੇ ਸਵਾ 8:30 ਵਜੇ ਗਏ ਆ। ਤੇ ਉਹ ਅਸੀਂ ਕਦੋਂ ਕਰ ਰਾਤ 11:00 ਵਜੇ ਮੁੜ ਕੇ ਆਏ ਵਾਪਸ ਤੇ ਕਦੋਂ ਆ ਕੇ ਅੰਦਰ 메ਨ ਗੇਟ ਖੋਲਿਆ ਤੇ ਸਾਡੀ ਕਿਚਨ ਦਾ ਸ਼ੀਸ਼ਾ ਟੁੱਟਿਆ ਹੋਇਆ ਸੀਗਾ ਤੇ ਅਕᱫੋ ਉਦੋਂ ਬਾਅਦ ਅਸੀਂ ਅੰਦਰ ਕਮਰੇ ਚ ਵੜੇ ਤਾਂ ਸਾਡੀ ਨਵਾਰੀ ਦੇ ਕਿਹੜੇ 골ਡ ਦੇ ਹੁੰਦੇ ਆ ਡੱਬੇ ਉਹ ਥੱਲੇ ਸਿੱਟੇ ਪਏ ਸੀਗੇ ਸਾਰਾ ਕੁਝ ਤੇ ਮੇਰੀ ਮਿਸੇਜ ਭੱਜ ਕੇ ਬਾਹਰ ਆਈ ਮੈਂ ਅੱਜ ਮੈਂ ਗੱਡੀ ਲਾ ਰਿਆ ਸੀਗਾ ਕਹਿੰਦੇ ਵੀ ਚੋਰੀ ਹੋ ਗਈ ਚੋਰੀ ਹੋ ਗਈ ਜਦੋਂ ਅਸੀਂ ਆ ਕੇ ਦੇਖਿਆ ਤਾਂ ਸਾਰਾ ਸਮਾਨ ਹੀ ਗੋਲ ਸੀਗਾ ਕੁਝ ਵੀ ਨਹੀਂ ਹੈਗਾ ਮਿਲਿਆ ਕਿੰਨੇ ਕ ਦਾ ਸੋਨਾ ਸੀਗਾ ਸੋਨਾ ਹੈਗਾ ਸੀ ਮਤਲਬ ਕਿ 24 25 ਟੋਲੇ ਹੈਗਾ ਸੀਗਾ ਤੇ ਕੈਸ਼ ਸੀਗਾ 50 60000 ਰੁਪਏ ਕੈਸ਼ ਪਿਆ ਸੀਗਾ ਉਹ ਵੀ ਸਾਰਾ ਕੁਝ ਚੱਕਿਆ ਗਿਆ ਤੇ ਆ ਕੇ ਬੰਦਾ ਪਤਾ ਨਹੀਂ ਲੱਗ ਰਿਹਾ ਸਾਨੂੰ ਬੰਦਾ ਕੋਈ ਭੇਤੀ ਹੋ ਸਕਦਾ ਅੰਦਰੋਂ ਕੋਈ ਹੋਰ ਸਾਡੀ ਚੀਜ਼ ਨਹੀਂ ਛੇੜੀ ਇਕੱਲੀ ਇੱਕ ਨਵਾਰੀ ਨੂੰ ਸਾਡੇ ਨੂੰ ਛੇੜ ਖਾਨੀ ਹੋਈ ਆ ਇਹਦੇ ਵਿੱਚ ਵੀ ਸਾਰਾ ਕੁਝ 85 ਤੇ ਇਹ ਜੀ ਛੇੜਿਆ ਕੀ ਮੰਗ ਕਰਦੇ ਹਾਂ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਸਾਡੀ ਸਾਰੀ ਉਮਰ ਦੀ ਪੂੰਜੀ ਸੀ ਵੀ ਉਹਨੂੰ ਕਵਰ ਕੀਤਾ ਜਾਵੇ ਇਹ ਆਸ-ਪਾਸੇ ਕੋਈ ਸੀਸੀਟੀਵੀ ਕੈਮਰੇ ਹੈ ਹਾਂ ਜੀ ਗਲੀ ਦੇ ਵਿੱਚ ਲੱਗੇ ਹੋਏ ਆ ਅੱਗੇ ਲੱਗੇ ਹੋਏ ਨੇ ਇੱਧਰ ਗਲੀ ਚ ਮਲਗੀ ਹੈਗੇ ਸਾਰੇ ਮਲਗੀ ਥੋੜੇ ਦੂਰ ਦੂਰ ਦੇ ਕੈਮਰੇ ਸਾਰੇ ਕਿਤੇ ਹੈਗੇ ਆ ਪੁਲਿਸ ਨੂੰ ਲੋ ਕਾਰਵਾਈ ਕੀਤੀ ਆ ਜੀ ਹਾਂਜੀ ਪੁਲਿਸ ਰਾਤ ਵੀ ਆਈ ਸੀਗੀ ਤੇ ਹੁਣ ਵੀ ਆਏ ਆ ਉਹ ਆਪਣੀ ਦੇਖ ਰਿਹਾ ਕਾਰਵਾਈ ਕਰ ਰਹੇ ਨੇ